ਨਮਸਕਾਰ, ਮੈਂ ਰੋਸ਼ਨ ਕਲੋਤਰਾ, ਤੁਹਾਡਾ ਆਪਣਾ ਵੀਰ, ਤੁਹਾਡਾ ਬੇਟਾ। ਜੋ ਮੈਂ ਗੀਤ ਲਿਖਿਆ ਸੀ ਪਾਕਿਸਤਾਨ ਦੇ ਖਿਲਾਫ ਕਿ ਲਾਹੌਰ ਅਸੀਂ ਲੈ ਕੇ ਛੱਡਾਂਗੇ, ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਵਾਕਈ ਹੀ ਹਰ ਭਾਰਤੀ ਦੇ ਦਿਲ 'ਚ ਇੱਕ ਪਾਕਿਸਤਾਨ ਦੇ ਪ੍ਰਤੀ ਨਫ਼ਰਤ ਹੋਣੀ ਚਾਹੀਦੀ, ਕਿਉਂਕਿ ਪਾਕਿਸਤਾਨ ਵਾਲੇ ਸਾਡੇ ਲੋਕਾਂ ਤੇ ਬਹੁਤ ਜ਼ਿਆਦਾ ਜ਼ੁਲਮ ਕਰਦੇ ਹਨ। ਤੇ ਅਸੀਂ ਸਰਕਾਰ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਜੋ ਜਵਾਬ ਦਿੱਤਾ ਜਾਵੇ, ਜੋ ਗੋਲੀਆਂ ਚਲਾਉਂਦੇ ਨੇ ਮਾਸੂਮਾਂ ਤੇ, ਕਦੀ ਸਾਡੇ ਭਾਰਤੀ ਲੋਕਾਂ ਦੇ ਸਿਰ ਵੱਢ ਕੇ ਲੈ ਜਾਂਦੇ ਨੇ, ਕਦੀ ਪਹਿਲਗਾਮ ਦੇ ਵਿੱਚ ਹਮਲਾ ਕਰਦੇ ਨੇ, ਕਦੀ ਪੁਲਵਾਮਾ ਦੇ ਵਿੱਚ ਹਮਲਾ ਕਰਦੇ ਨੇ। ਇਹਨਾਂ ਦਾ ਬਦਲਾ ਜ਼ਰੂਰ ਲਿਆ ਜਾਏ। ਹੁਣ ਮੈਂ ਕੁਝ ਹੋਰ ਵੀ ਲਾਈਨਾਂ ਲਿਖੀਆਂ ਨੇ, ਪਰ ਮੈਂ ਸਭ ਤੋਂ ਪਹਿਲਾਂ ਪਠਾਨਕੋਟ ਦੀਆਂ ਕੁਝ ਲਾਈਨਾਂ ਚ- ਚ- ਤੁਹਾਡੇ ਅੱਗੇ ਪੇਸ਼ ਕਰਾਂਗਾ ਕਿ ਸਾਡਾ ਜ਼ਿਲ੍ਹਾ ਹੈ ਪਠਾਨਕੋਟ ਵੈਰੀਆ, ਤੇ ਬੜੇ ਧਿਆਨ ਨਾਲ ਸੁਣਨਾ। ਭੁੱਲਣਾ ਨੀ ਸਾਨੂੰ ਪੁਲਵਾਮਾ ਵਾਲਾ ਸੀਨ ਨੀ, ਇਸ ਲਈ ਤਾਂ ਰੋਸ਼ਨ ਨੇ ਦੇਣਾ ਤੁਹਾਨੂੰ ਚੀਰ ਨੀ। ਦੋਸਤੋ, ਪੁਲਵਾਮਾ ਦੇ ਵਿੱਚ ਵਿੱਚ ਸਾਡੇ ਸੀਆਰਪੀਐਫ ਦੇ ਜੋ ਨੌਜਵਾਨ ਸੀ, ਇਹਨਾਂ ਨੇ ਸ਼ਹੀਦ ਕਰ ਦਿੱਤੇ ਸੀ। ਉਸ ਦੇ ਬਾਰੇ ਮੈਂ ਪੈਰਾ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਭੁੱਲਣਾ ਨੀ ਸਾਨੂੰ ਪੁਲਵਾਮਾ ਵਾਲਾ ਸੀਨ ਨੀ, ਇਸ ਲਈ ਤਾਂ ਰੋਸ਼ਨ ਨੇ ਦੇਣਾ ਤੁਹਾਨੂੰ ਚੀਰ ਨੀ। ਹੋ ਸਾਡਾ ਜ਼ਿਲ੍ਹਾ ਹੈ ਪਠਾਨਕੋਟ ਵੈਰੀਆ, ਸਾਡਾ ਜ਼ਿਲ੍ਹਾ ਹੈ ਪਠਾਨਕੋਟ ਵੈਰੀਆ, ਲਾਹੌਰ ਚ ਤਿਰੰਗਾ ਲਹਿਰਾ ਕੇ ਛੱਡਾਂਗੇ। ਹੋ ਤੁਸੀਂ ਕਹਿੰਦੇ ਹੋ ਲੈਣਾ ਕਸ਼ਮੀਰ, ਲਾਹੌਰ ਅਸੀਂ ਲੈ ਕੇ ਛੱਡਾਂਗੇ। ਹੋ ਤੁਸੀਂ ਕਹਿੰਦੇ ਹੋ ਲੈਣਾ ਕਸ਼ਮੀਰ, ਲਾਹੌਰ ਅਸੀਂ ਲੈ ਕੇ ਛੱਡਾਂਗੇ। पहले भी ना हम हारे थे, अब भी ना हम हारेंगे। पाकिस्तान वालों, आप इतना समझ लेना कि तेरे घर में घुसकर मारेंगे। जो कहते हिंदुस्तानी वो करके दिखा देंगे, दुनिया के नक्शे में तेरा नाम मिटा देंगे। जय हिंद, जय भारत।